ਮਿਲਦਾ 56 ਮਸੀਂ ਮਿਲਿਆ।
ਇਹ ਤਾਂ ਆਪਾਂ ਨੂੰ ਵੀ ਮਸਾਂ ਹੀ ਮਿਲਿਆਗਾ।
ਕਿੰਨਾ ਮਾਡਲ ਹੈ?
ਇਹ 2022 ਦੇ 12ਵੇਂ ਮਹੀਨੇ ਦਾ, ਆਰਸੀ 23 ਦੀ ਇਹਦੀ।
ਅੱਛਾ, 22 ਦੇ ਵੀ 12ਵੇਂ ਮਹੀਨੇ ਦਾ।
260 ਘੰਟੇ ਚੱਲਿਆ ਰੀਜਨਲ।
ਕਿੰਨਾ?
260।
260 ਘੰਟੇ ਚੱਲਿਆ ਹੋਇਆ ਬਈ। ਆ ਨਿਕਲ ਵਗੈਰਾ ਚੈੱਕ ਕਰਾਈ ਸਾਰੀਆਂ ਰਾੜਾਂ ਦਾ।
ਕਿਤੇ ਇਹਦੇ ਰੰਗ ਨਹੀਂ, ਜੇ ਕੋਈ ਰੰਗ ਕਹਦੇ ਆ ਕੇ ਆਪਾਂ ਦੁੱਗਣਾ ਤੇਲ ਖਰਚਾ ਦੇ ਕੇ ਮੋੜਾਂਗੇ।
ਇਹਦਾ ਰੇਟ ਤਾਂ ਫਿਰ ਮੌਕੇ ਤੇ।
ਮੌਕੇ ਤੇ ਰੇਟ।
ਨੰਬਰ ਸਕਰੀਨ ਤੇ ਚੱਲੀ ਜਾਂਦਾ, ਕਰ ਲਿਓ ਸੱਜਣੋ ਕਾਲ। ਤੇ ਜਿਹੜਾ ਆ ਖੜਾ ਹੈਗਾ ਬਾਈ ਅਰਜਨ?
ਇਹ 2020 ਮਾਡਲ ਆ ਗਿਆ।
ਕਿੰਨਾ ਚੱਲਿਆ ਹੋਇਆ?
ਇਹ ਦੇਖ ਲੈ, ਟਾਇਰਾਂ ਦੀ ਕੰਡੀਸ਼ਨ ਪੱਟੀ ਆ, ਉੱਤੇ ਹੀ ਪਏ ਨੇ ਹਲੇ ਮਾਰ ਕੇ ਬਈ ਯਾਰ।
ਲੈ।
ਕਿੰਨਾ ਕੁ ਚੱਲਿਆ ਤੇਰੇ ਸਾਹਮਣੇ ਹੀ ਆ।
ਫਿਰ ਮਾੜਾ ਜਿਹਾ ਹੁਣ ਦੱਸ ਤਾਂ ਦੇ, ਇਹ ਤਾਂ ਆਪਾਂ ਦਿਖਾਤੇ।
8-900 ਘੰਟਾ ਚੱਲਿਆ ਸਾਰਾ ਟਰੈਕਟਰ ਇਹਦੇ ਨਾਲ ਇਹ।
ਸਾਰਾ ਟਰੈਕਟਰ ਇਹਦੇ ਨਾਲ ਆ, ਘੋੜਾ ਬੰਪਰ ਲੱਗਿਆ ਹੋਇਆ, ਪੰਜਾਬ ਨੰਬਰ ਹੈ।
ਪੰਜਾਬ ਨੰਬਰ, ਫਸਟ ਪਾਰਟੀ ਦਾ। ਜੇ ਕੋਈ ਇਹਨੂੰ ਕਹਦੇ ਰੰਗ ਬਾਨਾ, ਜਿਹੜੀ ਗੱਲ ਮੈਂ ਪਹਿਲਾਂ ਕਹੀ ਆ ਉਹੀ ਆ।
ਮੈਂ ਵੀ ਜੇ ਕੋਈ ਆ ਕੇ ਰੰਗ ਸਾਬਤ ਕਰਦੇ, ਜਿੰਨਾ ਖਰਚਾ ਜਿੰਨਾ ਖਰਚਾ ਕਰਕੇ ਆ ਕੇ ਦੇਣਗੇ ਉਹਨਾਂ ਦੁੱਗਣਾ ਦੇਵਾਂਗੇ ਹੈਂ।
ਆਹ ਟਰੈਕਟਰ ਨੂੰ, ਹਾਂ। ਦੁੱਗਣਾ, ਦੁੱਗਣਾ, ਦੁੱਗਣਾ।
ਤੇ ਜਿਹੜਾ ਆ ਖੜਾ ਪੰਜਾਬੀ ਬਾਈ, ਇਹ ਕਿੰਨਾ?
ਇਹ 22 ਮਾਡਲ ਆ ਗਿਆ।
2022 ਮਾਡਲ ਆ, ਕਨੋਪੀ ਵਗੈਰਾ ਸਾਰਾ ਕੁਝ ਲੱਗ।
ਇਹ ਫਸਟ ਪਾਰਟੀ ਦਾ ਟਰੈਕਟਰ ਹੈ, ਇਹ ਆਪਾਂ ਦੇ ਦਾਂਗੇ ਟਰੈਕਟਰ 11 ਲੱਖ ਤੇ 75,000 ਦਾ ਹੁਣ।
ਬਸ 11,500 ਚ ਨਹੀਂ ਦਿੰਦਾ?
11,500 ਚ ਤਾਂ ਕਿੱਥੇ ਦੇ ਦੂੰ?
ਹਾਂ, 11.5 ਲੱਖ ਚ, 11.5 ਲੱਖ ਚ ਦੇ ਦੀ।
ਦੇ ਦਾਂਗੇ, ਹਾਂ ਨਾ ਦੇ ਦਾਂਗੇ ਚੱਲ।
ਹਾਂ ਨਾ ਤਾਂ 11.5 ਲੱਖ ਚ ਦੇ ਦੀ। ਜਿਹੜਾ ਆ ਖੜਾ ਹੈਗਾ 969?
ਇਹ CRD ਆ ਗਿਆ, 200 ਘੰਟੇ ਚੱਲਿਆ।
ਸਿਰਫ 200 ਘੰਟੇ ਚੱਲਿਆ ਹੋਇਆ ਹੈਗਾ। ਆ ਟਾਇਰਾਂ ਤੇ ਜਿਹੀ ਉਮੀ ਦਿਸੀ ਜਾਂਦੀ ਹੈ ਹਨਾ।
ਹਾਂ ਹਾਂ। ਪੰਜਾਬ ਨੰਬਰ ਦਾ ਫਸਟ ਪਾਰਟੀ ਦਾ ਟਰੈਕਟਰ ਹੈਗਾ, ਟਰੈਕਟਰ ਬਹੁਤ ਵਧੀਆ ਹੈਗਾ।
ਤੇ ਨੰਬਰ? ਅੱਛਾ।